ਪ੍ਰਭ ਆਸਰਾ ਦਾ ਤਾਂ ਜਿਹੜਾ ਹੈਗਾ, ਜਿਹੜੀ ਸ਼ੁਰੂਆਤ ਹੋਈ ਹੈ, ਇਹ ਤਾਂ ਉਸ ਪਰਮਾਤਮਾ ਦੇ ਜਿਹੜੀ ਪਰਮ ਸ਼ਕਤੀ ਹੈ, ਉਹਨੂੰ ਕੋਈ ਬੋਲੇ ਰਾਮ ਰਾਮ, ਕੋਈ ਖੁਦਾ ਹੈ, ਕੋਈ ਸੇਵ ਹੈ, ਕੋਈ ਸਈਆਂ, ਕੋਈ ਅੱਲਾ ਹੈ, ਕੋਈ ਕੁਝ ਵੀ ਕਹਿ ਦਿੰਦਾ ਉਹਨੂੰ, ਹੈ ਨਾ। ਤੇ ਜ਼ਿੰਮੇਵਾਰੀਆਂ ਦਾ ਅਹਿਸਾਸ, ਜ਼ਿੰਮੇਵਾਰੀਆਂ ਤੋਂ ਭੱਜਣਾ ਆਸਾਨ ਹੁੰਦਾ ਹੈ। ਜ਼ਿੰਦਗੀ ਦਾ ਹਰ ਕਦਮ ਜਿਹੜਾ ਅੰਦਰੋਂ ਆ ਰਹੀ ਆਵਾਜ਼, ਇਨਰ ਵੌਇਸ, ਉਹਦੇ ਮੁਤਾਬਕ ਚੱਲਣਾ, ਇਹ ਸਾਡਾ ਇਮਤਿਹਾਨ ਹੁੰਦਾ ਹੈ। ਜਿਹੜੇ ਭੱਜ ਜਾਂਦੇ ਜ਼ਿੰਮੇਵਾਰੀਆਂ ਤੋਂ, ਮਿਲਦਾ ਨਹੀਂ ਕੱਖ ਵੀ ਉਹਨਾਂ ਨੂੰ। ਕਿ ਹੋਰ ਕੁਝ ਕਰਨ ਨੂੰ ਦਿਲ ਕਰਦਾ, ਮੈਂ ਕਹਿੰਦਾ ਜੇ ਹੋਇਆ ਹੀ ਕੱਖ ਨਹੀਂ, ਪਰਮਾਤਮਾ ਅੱਗੇ ਅਰਦਾਸ ਹੈ ਵੀ ਸ਼ਕਤੀ ਦੇ ਤੇ ਸਾਡੇ ਭੈਣ ਭਰਾ ਜਿਹੜੇ ਸਰੋਤੇ ਹੈਗੇ ਆ, ਉਹਨਾਂ ਦੇ ਵੱਡੇ ਸੁਝਾਅ ਤੇ ਸਹਿਯੋਗ ਹੈ। ਮੈਨੂੰ ਆਸ ਹੈ ਵੀ ਸ਼ਾਇਦ ਬਹੁਤ ਕੁਝ ਹੋ ਜਾਏਗਾ। ਵੀ ਲੋਕਾਚਾਰ ਨੂੰ ਛੱਡ ਦਈਏ, ਪਰੇ ਕਰ ਦਈਏ, ਲੋਕਾਚਾਰ ਕੀ ਕਹਿਣਗੇ ਲੋਕ, ਬਹੁਤ ਵੱਡਾ ਇਹ ਮਾਨਸਿਕ ਰੋਗ ਬਣਦਾ ਜਾ ਰਿਹਾ ਅੱਜ ਕੱਲ੍ਹ। ਮੈਂ ਜਦੋਂ ਵੀ ਗੱਲ ਕਰਾਂ, ਲੋਕ ਕੀ ਕਹਿਣਗੇ, ਇਹ ਕਿਹੜੇ ਲੋਕ ਆ, ਸਮਝ ਨਹੀਂ ਲੱਗਦੀ, ਜਿਨ੍ਹਾਂ ਨੂੰ ਸਾਡੇ ਲਈ ਇਹ ਵੀ ਨਹੀਂ ਪਤਾ ਵੀ ਅਸੀਂ ਭੁੱਖੇ ਸੌਂਦੇ ਹਾਂ, ਇਹ ਵੀ ਨਹੀਂ ਪਤਾ ਸਾਡੀਆਂ ਸਮੱਸਿਆਵਾਂ ਕੀ ਹੈ, ਸਾਡੀਆਂ ਲੋੜਾਂ ਕੀ ਹੈ। ਯਾਰ, ਉਹਨਾਂ ਲੋਕਾਂ ਦੇ ਲਈ ਅਸੀਂ ਆਪਣੀ ਜ਼ਿੰਦਗੀ ਨੂੰ ਇੰਨਾ ਕੰਪਲਿਕੇਟਿਡ ਨਾ ਬਣਾਈਏ। ਸਟ੍ਰੈਸ ਰੇਟ ਵੱਧ ਰਿਹਾ ਹੈ, ਇਸ ਕਰਕੇ ਆਪਣੀ ਮੈਂਟਲ ਹੈਲਥ ਦਾ ਮਤਲਬ ਸਾਡੀਆਂ ਫੀਲਿੰਗ, ਸਾਡੀਆਂ ਥਾਟਸ, ਸਾਡੇ ਐਕਸ਼ਨ ਬੜੇ ਸਟਰੋਂਗ ਚਾਹੀਦੇ ਆ। ਕਲੈਰਿਟੀ ਬੇਸ ਕੌਨਫੀਡੈਂਸ ਚਾਹੀਦਾ, ਵਿਦਆਊਟ ਕਲੈਰਿਟੀ ਕੌਨਫੀਡੈਂਸ ਨਹੀਂ। ਕੰਫਰਟ ਜ਼ੋਨ ਸਾਡਾ ਸਭ ਤੋਂ ਵੱਡਾ ਦੁਸ਼ਮਣ ਹੈ, ਜਿਹੜਾ ਸਾਨੂੰ ਕੁਝ ਕਰ ਨਹੀਂ ਦਿੰਦਾ। ਇਨਸਿਕਿਉਰਿਟੀ, ਫੀਅਰ ਨੂੰ ਛੱਡੀਏ, ਡਰ ਨੂੰ ਛੱਡੀਏ, ਨੌਲੇਜ ਲਈਏ। ਨੌਲੇਜ ਤੋਂ ਬਿਨਾ ਕੋਈ ਵੀ ਸ਼ਕਤੀਸ਼ਾਲੀ ਨਹੀਂ ਬਣਦਾ। ਮੈਂ ਇਹੀ ਬੇਨਤੀ ਕਰਦਾ ਆਪਣੇ ਵੀਰਾਂ ਨੂੰ, ਯੂਥ ਨੂੰ ਵੀ ਅਸਲ ਵੀ ਸਾਨੂੰ ਜਿਹੜਾ ਹੈਗਾ ਨਾ ਬੜਾ ਕਲੀਅਰ ਹੋ ਕੇ ਚੱਲਣ ਦੀ ਲੋੜ ਹੈਗੀ ਹੈ। ਸਕਿੱਲ ਇੰਨੀ ਕੁ ਡਿਵੈਲਪ ਹੋਈ ਹੋਵੇ ਵੀ ਉਹ ਇਹ ਨਾ ਕਹੇ ਮੈਂ ਫਰੈਸ਼ਰ ਹਾਂ। ਤੇ ਮੈਂ ਮਹਿਸੂਸ ਕਰਦਾ ਵੀ ਜੇ ਸਾਡੇ ਕੋਲ ਬੇਰੁਜ਼ਗਾਰੀ ਘਟ ਗਈ, ਜੇ ਸਾਡੀ ਮਤਲਬ ਸੰਸਕਾਰ ਜਿਹੜੇ ਹੈ, ਸੰਸਕਾਰ ਸਿੱਖਿਆ ਤੋਂ ਪਹਿਲਾਂ ਮਿਲਣ ਲੱਗ ਗਏ, ਸਿੱਖਿਆ ਦੌਰਾਨ ਮਿਲਣ ਲੱਗ ਗਏ, ਤੇ ਸਾਨੂੰ ਦੁਨੀਆ ਦੀ ਡੀਲਿੰਗ ਤੇ ਡਾਇਲੌਗ ਡਿਸਟਰਬ ਨਹੀਂ ਕਰੂਗੀ। ਅੱਜ ਕਮਿਟਮੈਂਟ ਕਰੀਏ, ਸਟਰੋਂਗ ਲੋਕ, ਭਾਈ ਕਨ੍ਹਈਆ ਜੀ ਪਾਣੀ ਪਿਲਾਉਣ ਲੱਗ ਗਏ ਸੀ, ਗੁਰੂ ਗੋਬਿੰਦ ਸਿੰਘ ਡਰੈਸਿੰਗ ਕਰਾਉਣ ਲੱਗ ਗਏ ਸੀ, ਵੀ ਸਟਰੋਂਗ ਬਣਨਾ ਆਪਾਂ ਨੇ ਤੇ ਵੀ ਆਪਾਂ ਮਾਫ ਕਰਨ ਦੀ ਜ਼ਰੂਰ ਆਪਣੇ ਅੰਦਰ ਹੈਬਿਟ ਬਣਾਉਣੀ ਹੈ। ਜਿਹੋ ਜਿਹੀਆਂ ਆਦਤਾਂ ਬਣਾ ਲਈਆਂ, ਜੇ ਆਦਤ ਚੰਗੀ ਬਣ ਗਈ ਨਾ, ਤਾਂ ਫਿਰ ਸਾਡੇ ਆਉਣ ਜੇ ਸਮਾਂ ਮਾੜਾ ਉਹਨੂੰ ਵੀ ਚੰਗਾ ਬਣਾ ਦੂਗੀ। ਜੇ ਆਦਤ ਥੋੜ੍ਹੀ ਜਿਹੀ ਕਮਜ਼ੋਰ ਬਣ ਗਈ, ਜੇ ਸਮਾਂ ਚੰਗਾ ਵੀ ਹੈ ਉਹਨੂੰ ਵੀ ਮਾੜਾ ਬਣਾ ਦੂਗੀ, ਕਮਜ਼ੋਰ ਬਣਾ ਦੂਗੀ। ਇਸ ਕਰਕੇ ਇਗਨੋਰ ਕਰਨਾ, ਬਦਲੇ ਦੇ ਚੱਕਰ 'ਚ ਨਾ ਪਈਏ। ਮੈਂ ਯੂਥ ਨੂੰ ਬੇਨਤੀ ਕਰਦਾ ਹਾਂ, ਆਪਣੇ ਮੂਡ ਦਾ ਕੰਟਰੋਲ ਆਪਣੇ ਕੋਲ ਰੱਖੀਏ, ਕੋਈ ਵੀ ਸਾਡਾ ਮੂਡ ਨਾ ਆਫ ਕਰ ਸਕੇ। ਨਵੇਂ ਸਾਲ ਦੇ ਵਿੱਚ ਆਪਾਂ ਇੱਦਾਂ ਚੱਲੀਏ ਤਾਂ ਮੈਨੂੰ ਲੱਗਦਾ ਉਹ ਦਿਨ ਦੂਰ ਨਹੀਂ। ਕਦੇ ਆਇਆ ਕਰੋ ਪ੍ਰਭ ਆਸਰਾ, ਇਹ ਖਰੜ ਕੁਰਾਲੀ ਹਾਈਵੇ ਦੇ ਉੱਤੇ ਹੈ।
ਸਤਿ ਸ਼੍ਰੀ ਅਕਾਲ ਜੀ, Riyasat News ਦੇ ਨਾਲ ਜੁੜੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਗਗਨਦੀਪ ਸਿੰਘ ਅਨੰਦਪੁਰੀ। ਇਸ ਵਕਤ ਅਸੀਂ ਪਹੁੰਚੇ ਹਾਂ ਪ੍ਰਭ ਆਸਰਾ, ਜਿੱਥੇ ਕਿ ਉਹ ਸਿਤਾਰੇ ਨੇ ਜਿਹੜੇ ਕਿ ਦੁਨੀਆ ਦੇ ਵਿੱਚ ਚਮਕਦੇ ਨੇ, ਪਰ ਉਹ ਚਮਕਦੇ ਸਿਤਾਰਿਆਂ ਨੂੰ ਦੇਖਣ ਵਾਲੀ ਜਿਹੜੀ ਆ ਉਹ ਅੱਖ ਹੋਣੀ ਚਾਹੀਦੀ ਹੈ। ਉਹ ਅੱਖ ਜਿਹੜੀ ਆ ਪ੍ਰਭ ਆਸਰਾ ਨੇ ਜਿਹੜੀ ਕਿ ਉਸ ਅੱਖ ਦੇ ਨਾਲ ਇਹਨਾਂ ਸਿਤਾਰਿਆਂ ਨੂੰ ਵੇਖਿਆ। ਤੇ ਗੱਲਬਾਤ ਕਰਾਂਗੇ ਵੀਰ ਜੀ ਹੁਣਾਂ ਦੇ ਨਾਲ। ਤੇ ਅੱਜ ਜਿਹੜਾ ਲੋਹੜੀ ਦਾ ਤਿਉਹਾਰ ਹੈ ਇੱਥੇ ਸੈਲੀਬ੍ਰੇਟ ਕੀਤਾ ਜਾ ਰਿਹਾ ਤੇ ਉਸ ਦੇ ਮੁਤਲਕ ਵੀ ਗੱਲਬਾਤ ਕਰਾਂਗੇ ਜੀ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ।
ਹਾਂਜੀ ਵੀਰ ਜੀ, ਅੱਜ ਲੋਹੜੀ ਦਾ ਤਿਉਹਾਰ ਜਿਹੜਾ ਕਿ ਮਨਾਇਆ ਜਾ ਰਿਹਾ, ਇੱਥੇ ਜਸ਼ਨ ਮਨਾਏ ਜਾ ਰਹੇ ਨੇ ਤੇ ਜਿਹੜੇ ਕਿ ਗਾਇਕ ਸਿਤਾਰੇ ਹੈਗੇ ਨੇ, ਇਹਨਾਂ ਸਿਤਾਰਿਆਂ ਦੇ ਵਿੱਚ ਆਏ ਨੇ। ਸਭ ਤੋਂ ਪਹਿਲਾਂ ਇਸ ਪ੍ਰਭ ਆਸਰਾ ਦੀ ਟੀਮ ਦੇ ਵੱਲੋਂ ਕੀ ਕਹਿਣਾ ਚਾਹੋਗੇ?
ਦੇਖੋ, ਪ੍ਰਭ ਆਸਰਾ ਆਪਣੇ ਪਰਿਵਾਰ ਦੇ ਵਿੱਚ ਤਿਉਹਾਰ ਮਨਾਉਂਦਾ ਹੈ। ਹਰ ਇੱਕ ਤਿਉਹਾਰ ਦੇ ਪਿੱਛੇ ਸੱਚ ਦੇ ਆਸ਼ਕਾਂ ਦੇ ਕੁਛ ਨਾ ਕੁਛ ਜਿਹੜੇ ਗੁਣ ਹੁੰਦੇ ਆ, ਜਿਹੜੇ ਉਹ ਸਾਨੂੰ ਉਸ ਵੇਲੇ ਉਹਨਾਂ ਨੇ ਮੌਕੇ ਦੇ ਹਾਲਾਤਾਂ ਦੇ ਮੁਤਾਬਕ ਐਕਟ ਕਰਕੇ ਇੱਕ ਡੈਮੋ ਦੇ ਕੇ ਸਾਨੂੰ ਸਮਝਾਏ ਹੁੰਦੇ ਆ, ਦ੍ਰਿੜ ਕਰਵਾਏ ਹੁੰਦੇ ਆ। ਤੇ ਮੈਨੂੰ ਲੱਗਦਾ ਵੀ ਜਿਹੜੇ ਜਿਸ ਤਰ੍ਹਾਂ ਘਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਲੋਹੜੀਆਂ ਮੌਕੇ ਇਕੱਠੇ ਹੁੰਦੇ ਆ ਤੇ ਕੋਈ ਨਾ ਕੋਈ ਸੇਧ ਲੈਂਦੇ ਆ, ਹੈ ਨਾ। ਤੇ ਜਿਵੇਂ ਗੁਰਪੁਰਬ ਮਨਾਉਂਦੇ ਆ ਆਪਾਂ, ਗੁਰਪੁਰਬ ਦੇ ਵਿੱਚ ਗੁਰੂਆਂ ਦੇ ਸਿਧਾਂਤ ਜਿਹੜੇ ਹੈਗੇ ਆ, ਹੈ ਨਾ, ਉਹਨਾਂ ਨੂੰ ਮਨ ਨਾਲ ਮਨਾਉਣ ਲਈ ਯਤਨਸ਼ੀਲ ਹੋਣਾ, ਉਹ ਮਨ ਨੂੰ ਮਨਾਉਣਾ ਤੇ ਪਰਉਪਕਾਰ ਕੋਈ ਨਾ ਕੋਈ ਹਰ ਇੱਕ ਚੀਜ਼ ਦੇ ਪਿੱਛੇ ਹੁੰਦਾ ਹੈ, ਹੈ ਨਾ। ਤੇ ਇਸ ਕਰਕੇ ਪ੍ਰਭ ਆਸਰਾ ਇਹ ਵੀ ਇੱਕ ਪਰਿਵਾਰ ਹੈ, ਇੱਕ ਉਹ ਭੈਣ ਭਰਾ ਸਾਡੇ ਜਿਹੜੇ ਲੋੜਵੰਦ ਹੈਗੇ ਆ, ਤੇ ਜਿਹੜੀ ਦਿਲ ਤੋਂ ਮੁਹੱਬਤ ਹੈਗੀ ਹੈ ਉਹ ਤਾਂ ਫਿਰ ਮੈਨੂੰ ਲੱਗਦਾ ਉਦੋਂ ਹੀ ਪੈਦਾ ਹੁੰਦੀ ਹੈ ਜਦੋਂ ਹਰ ਇੱਕ ਦੇ ਪਿੱਛੇ ਇੱਕੋ ਇੱਕੋ ਮੂਲ ਤੇ ਇੱਕੋ ਨੂਰ ਮਹਿਸੂਸ ਹੋਵੇ ਨਾ, ਤੇ ਫਿਰ ਇਹ ਰਿਫਲੈਕਸ਼ਨ ਕਹ ਲਓ ਜਿੰਨੀ ਜਿੰਨੀ ਕੁ ਸਟਰੋਂਗਲੀ ਸਾਨੂੰ ਇਹ ਚੀਜ਼ ਦਿਖਦੀ ਹੈ, ਫੀਲ ਹੁੰਦੀ ਹੈ ਕਿ ਨਹੀਂ ਇਹ ਰਿਐਲਿਟੀ ਹੈ। ਅਨਕ ਭੰਤ ਹੋਏ ਪਸਰਿਆ ਨਾਨਕ ਏਕ ਓੰਕਾਰ ਨੇ, ਉਹ ਸਾਂਝਾ ਬਾਪ ਹੈ, ਹੈ ਨਾ। ਤੇ ਫਿਰ ਆਪਣੀ ਫੈਮਿਲੀ, ਹੁਣ ਫੈਮਿਲੀ ਸਾਰੇ ਮਨਾ ਰਹੇ, ਅਸੀਂ ਵੀ ਮਨਾ ਰਹੇ। ਇਹਦੇ ਵਿੱਚ ਮਾਨਵਤਾ ਦੇ ਪ੍ਰੇਮੀ ਜਿਹੜੇ ਸੱਚ ਦੇ ਆਸ਼ਿਕ ਹੈ ਨਾ, ਜਿਵੇਂ ਆਮ ਬੰਦਾ ਕਹਿ ਦਿੰਦਾ, ਇਹ ਕਹਿੰਦਾ ਵੀ ਮੁਹੱਬਤ, ਵੈਸੇ ਮੁਹੱਬਤ ਜਿਹੜੀ ਹੈ ਨਾ, ਮੁਹੱਬਤ ਪਿਆਰ ਜਿਹਨੂੰ ਅਸੀਂ ਕਹਿੰਦੇ ਆ, ਇਹ ਥੋੜ੍ਹੀ ਕੁਰਬਾਨੀ ਤਾਂ ਮੰਗਦਾ ਹੀ ਹੈ। ਹੁਣ ਕਈ ਕਹਿੰਦੇ ਟਾਈਮ ਨਹੀਂ, ਟਾਈਮ ਨਹੀਂ, ਟਾਈਮ ਨਹੀਂ। ਹੁਣ ਫਿਲਮਾਂ ਦੀ ਸ਼ੂਟਿੰਗ ਕਰਦੇ ਕਰਦੇ ਵਿੱਚੋਂ ਨਿਕਲ ਕੇ ਆਏ ਆ। ਕਈਆਂ ਦਾ ਮੈਸੇਜ ਮੈਨੂੰ ਹੁਣ ਮਤਲਬ ਕੱਲ੍ਹ ਹੋਏ ਤੇ ਕਈਆਂ ਨੂੰ ਹੈ ਨਾ, ਮਤਲਬ ਅਗਲੀ ਪਿਛਲੀ ਵਾਰ ਵੀ ਇੱਦਾਂ ਹੀ ਹੋ ਗਿਆ ਸੀ, ਪਰ ਉਹ ਵਿੱਚੋਂ ਹੀ ਛੱਡ ਛੁੱਟ ਕੇ ਕੱਪੜੇ ਵੀ ਉਹੀ ਪਾਏ ਹੋਏ ਕਈ ਵਾਰ ਆ ਜਾਂਦੇ। ਹੁਣ ਮੈਨੂੰ ਵੀ ਕਹਿੰਦੇ ਮੈਂ ਪੱਗ ਉਹੀ ਬੰਨੀ ਹੋਈ ਹੈ। ਉਹ ਇਸ ਤਰੀਕੇ ਨਾਲ ਗੁਰਪ੍ਰੀਤ ਘੁੱਗੀ ਜੀ ਹੋਣੀ, ਦੂਜੇ ਸਾਡੇ ਸਾਰੇ ਸਤਿਕਾਰਯੋਗ ਵੀਰ ਭੈਣ ਜਿਹੜੇ ਆ, ਮਤਲਬ ਸਾਰੇ ਚਾਹੁੰਦੇ ਆ ਕਿ ਹਾਂ ਇਹ ਬੱਚੇ ਜਿਹੜੇ ਹੈਗੇ ਸਾਡੇ ਭੈਣ ਭਰਾ, ਜਿਹੜੇ ਹਾਲਾਤਾਂ ਨੇ ਕੁਛ ਐਸੇ ਹਾਲਾਤ ਬਣੇ ਤੇ ਪਰੇਸ਼ਾਨ ਹੋ ਗਏ, ਪਰ ਹੁਣ ਸਾਰੇ ਤੁਸੀਂ ਆਏ ਆ, ਤੁਹਾਨੂੰ ਦੇਖ ਕੇ ਜਿੰਨੇ ਵੀ ਫਿਲਮੀ ਜਗਤ ਦੇ ਜਾਂ ਸਾਡੇ ਕਹ ਲਓ ਸਿੰਗਿੰਗ ਜਗਤ ਦੇ ਜਾਂ ਹੋਰ ਮਾਨਵਤਾ ਦੇ ਪ੍ਰੇਮੀ ਆਏ ਆ, ਇਹਨਾਂ ਨੂੰ ਦੇਖ ਕੇ ਬਾਗੋ ਬਾਗ ਹੋ ਗਏ ਵੀ ਸਾਨੂੰ ਵੀ ਪਿਆਰ ਕਰਨ ਵਾਲੇ ਹੈਗੇ ਆ। ਤੇ ਇਸ ਕਰਕੇ ਜਿਹੜੀਆਂ ਚੀਜ਼ਾਂ ਕਈ ਵਾਰ ਮਤਲਬ ਜਿਹੜੇ ਕੈਮੀਕਲ ਜਿਹੜੇ ਹੈਗੇ ਆ ਨਾ ਰਿਲੀਜ਼ ਦਵਾਈ ਨਾਲ ਨਹੀਂ ਹੁੰਦੇ, ਉਹ ਫਿਰ ਇਹੋ ਜਿਹਾ ਜਿਹੜਾ ਮਾਹੌਲ ਹੁੰਦਾ ਉਹਦੇ ਵਿੱਚ ਹੱਸ ਕੇ ਖੇਡ ਕੇ ਇਹਨਾਂ ਦੇ ਅੰਦਰ ਮੈਨੂੰ ਲੱਗਦਾ ਇਹਨੂੰ ਕਾਫੀ ਮੈਂਟਲ ਹੈਲਥ ਤੇ ਫਿਜ਼ੀਕਲ ਹੈਲਥ ਇਹਨਾਂ ਦੀ ਇੰਪਰੂਵ ਹੁੰਦੀ ਹੈ। ਇਸ ਕਰਕੇ ਪ੍ਰਭ ਆਸਰਾ ਸੰਸਥਾ ਦੇ ਵਿੱਚ ਅਕਸਰ ਹੀ ਜਿਹੜੇ ਬੱਚੇ ਪੜ੍ਹਨ ਵਾਲੇ ਉਹਨਾਂ ਨਾਲ ਵੀ ਹੁਣ ਨਵਾਂ ਸਾਲ ਦੀ ਸ਼ੁਰੂਆਤ ਅਸੀਂ ਵੀ ਨਵੇਂ ਸੋਚ ਨਾਲ, ਨਵੇਂ ਜਜ਼ਬੇ ਨਾਲ, ਤੇ ਬਾਕੀ ਬਹੁਤ ਹੀ ਸੰਸਾਰ ਦੇ ਵਿੱਚ ਜਿਹੜੀ ਹੈ ਆਪਾਂ ਗਿਲੇ ਸ਼ਿਕਵੇ ਜੇ ਮਿਟਾ ਕੇ ਸਾਰੇ ਹੈ ਨਾ, ਇੱਕੋ ਪਿਤਾ ਦੇ ਇੱਕੋ ਉਹਦੀ ਔਲਾਦ ਹੈ, ਵੀ ਆਪਣੇ ਫਰਜ਼ਾਂ ਨੂੰ ਪਛਾਣੀਏ। ਉਹ ਦਿਨ ਦੂਰ ਨਹੀਂ ਹੈਗੇ ਸਾਡਾ ਵਿਅਕਤੀਗਤ ਤੇ ਸਾਡਾ ਪਰਿਵਾਰਿਕ ਤੇ ਸਮਾਜਿਕ ਜੀਵਨ ਜਿਹੜਾ ਹੈਗਾ ਉਹ ਬੜਾ ਖੁਸ਼ਹਾਲੀ ਵੱਲ ਵੱਧ ਸਕਦਾ ਹੈਗਾ, ਮੈਂ ਤਾਂ ਇਹੀ ਮਹਿਸੂਸ ਕਰਦਾ।
ਕਿਵੇਂ ਵੀਰ ਜੀ, ਇੱਕ ਕਾਮਨ ਸਵਾਲ ਹੈਗਾ ਆ ਕਿ ਦਿਨ ਤਿਹਾੜੇ ਦਿਨਾਂ ਦੇ ਉੱਤੇ ਹੀ ਜਿਹੜੇ ਇੱਥੇ ਇਕੱਠ ਦੇਖਣ ਨੂੰ ਮਿਲਦਾ ਆ, ਜੇ ਸਮਾਜਿਕ ਨੈਤਿਕ ਕਦਰਾਂ ਕੀਮਤਾਂ ਦੀ ਗੱਲ ਕਰੀਏ ਜਾਂ ਫਿਰ ਜ਼ਿੰਮੇਵਾਰੀਆਂ ਦੀ ਗੱਲ ਕਰੀਏ ਤਾਂ ਸਮਾਜ ਇਹਦੇ ਵਿੱਚੋਂ ਭੱਜਦਾ ਆ। ਕਿਵੇਂ ਵੇਖਦੇ ਹੋ ਤੁਸੀਂ ਪ੍ਰਭ ਆਸਰਾ ਦੀ ਟੀਮ ਦੇ ਵੱਲੋਂ ਜਾਂ ਫਿਰ ਦੁਨੀਆ ਦੇ ਵੱਲੋਂ?
Prabh Aasra ਦਾ ਤਾਂ ਜਿਹੜਾ ਹੈਗਾ, ਜਿਹੜੀ ਸ਼ੁਰੂਆਤ ਹੋਈ ਹੈ, ਇਹ ਤਾਂ ਉਸ ਪਰਮਾਤਮਾ ਦੇ ਜਿਹੜੀ ਪਰਮ ਸ਼ਕਤੀ ਹੈ, ਉਹਨੂੰ ਕੋਈ ਬੋਲੇ ਰਾਮ ਰਾਮ, ਕੋਈ ਖੁਦਾ ਹੈ, ਕੋਈ ਸੇਵਾ ਗੁਸਈਆ, ਕੋਈ ਅੱਲਾ ਹੈ, ਕੋਈ ਕੁਝ ਵੀ ਕਹਿ ਦਿੰਦਾ ਉਹਨੂੰ, ਹੈ ਨਾ। ਵੀ ਉਹ ਪਰਮ ਸ਼ਕਤੀ ਦੀ ਰਿਫਲੈਕਸ਼ਨ ਜਦੋਂ ਨਾ ਸੁਣ ਰਹੇ ਤੂੰ ਕੌਣ, ਜਦੋਂ ਆਪਣੇ ਆਪ ਨੂੰ ਪੁੱਛਦੇ ਆ ਨਾ ਵੀ ਮੈਂ ਕੌਣ ਆ, ਮੈਂ ਹੱਡ ਮਾਸ ਨਾੜੀ ਪਿੰਜਰ ਮੈਂ ਮਨ ਆ, ਕਹਿੰਦਾ ਮਨ 'ਚ ਤੇਰਾ ਕੀ ਰੋਲ ਹੈ? ਕਹਿੰਦਾ ਨਹੀਂ ਮੈਂ ਤਾਂ ਜੀ ਆ। ਕਹਿੰਦਾ ਜੀ 'ਚ ਤੇਰਾ ਕੀ ਰੋਲ ਹੈ? ਕਹਿੰਦਾ ਮੈਂ ਆਤਮਾ ਹੈ ਨਾ। ਮਤਲਬ ਜਦੋਂ ਦੇਖਦੇ ਹਰ ਇੱਕ ਦੀ ਹੋਂਦ ਦੇ ਪਿੱਛੇ ਇੱਕੋ ਮਹਿਸੂਸ ਹੁੰਦਾ, ਉਹਦੇ ਹੁਕਮ ਦੇ ਵਿੱਚ ਇੱਕੋ ਜਿਹੇ ਸਿਸਟਮ ਦੇ ਵਿੱਚ ਆਉਂਦੇ ਆ, ਮਾਂ ਦੇ ਪੇਟ 'ਚ ਬਣਦੇ ਆ ਸਾਇੰਟਿਸਟ ਵੀ ਤੇ ਪ੍ਰੈਜ਼ੀਡੈਂਟ ਵੀ, ਤੇ ਰਾਣਾ ਰਾਓ ਨਾ ਕੋਰਿਆ ਰੰਗ ਨਾ ਤੁੰਗ ਫਕੀਰ ਵਾਰੀ ਆਪੋ ਆਪਣੀ ਕੋਈ ਨਾ ਬੰਦਾ ਤੇਰੀ। ਇਸ ਕਰਕੇ ਜਿਵੇਂ ਪਰਿਵਾਰ ਦੇ ਪ੍ਰਤੀ ਬੰਦਾ ਨਾ ਜ਼ਿੰਮੇਵਾਰੀਆਂ ਨਿਭਾਉਂਦਾ। ਪ੍ਰਭ ਆਸਰਾ ਦਾ ਜਨਮ ਨਾ, ਇਹਦਾ ਮਤਲਬ ਕੋਈ ਗਲਤ ਵੀ ਕੱਢ ਸਕਦਾ, ਪਰ ਰਿਐਲਿਟੀ ਹੈ ਇਹ, ਰਿਐਲਿਟੀ।
ਜ਼ਿਆਦਾਤਰ ਤਾਂ ਇਹ ਗਲਤ ਦੇ ਹਿਸਾਬ ਨਾਲ ਹੀ ਦੇਖਿਆ ਜਾ ਸਕਦਾ ਹੈ।
ਚਲੋ ਅਸਲ 'ਚ ਜਿਹੋ ਜਿਹਾ ਇਨਸਾਨ ਹੁੰਦਾ ਹੈ ਨਾ, ਉਹਦੀਆਂ ਨਜ਼ਰਾਂ 'ਚ ਇਨਸਾਨ ਉਹੋ ਜਿਹਾ ਹੀ ਹੁੰਦਾ ਹੈ। ਇਸ ਕਰਕੇ ਮੈਨੂੰ ਲੱਗਦਾ ਤੇ ਮੇਰੇ ਭੈਣ ਭਰਾ ਜਿਹੜੇ ਸਰੋਤੇ ਆ ਸਾਰੇ ਬਹੁਤ ਹੀ ਸੂਝਵਾਨ ਹੈ, ਵਿਚਾਰਵਾਨ ਹੈ। ਤੇ ਬਾਕੀ ਦੂਜਾ ਵੀ ਹੁੰਦਾ ਜਿਹੜਾ ਕਿ ਸੱਚ ਤੋਂ ਸੇਧ ਲੈ ਕੇ ਚੱਲਦਾ, ਉਹਨੂੰ ਕਦੇ ਦਾਗ ਨਹੀਂ ਲੱਗਦੇ, ਠੀਕ ਹੈ। ਇਸ ਕਰਕੇ ਸੰਸਾਰ ਵਿੱਚ ਸਭ ਕੁਝ ਹੁੰਦਾ ਹੀ ਹੈ। ਮੇਰਾ ਕਹਿਣ ਤੋਂ ਭਾਵ ਜਦੋਂ ਜ਼ਿੰਮੇਵਾਰੀਆਂ ਦਾ ਅਹਿਸਾਸ, ਜ਼ਿੰਮੇਵਾਰੀਆਂ ਤੋਂ ਭੱਜਣਾ ਆਸਾਨ ਹੁੰਦਾ ਹੈ। ਜ਼ਿੰਦਗੀ ਦਾ ਹਰ ਕਦਮ ਜਿਹੜਾ ਅੰਦਰੋਂ ਆ ਰਹੀ ਆਵਾਜ਼, ਇਨਰ ਵੋਇਸ, ਉਹਦੇ ਮੁਤਾਬਕ ਚੱਲਣਾ, ਇਹ ਸਾਡਾ ਇਮਤਿਹਾਨ ਹੁੰਦਾ ਹੈ। ਜਿਹੜੇ ਭੱਜ ਜਾਂਦੇ ਜ਼ਿੰਮੇਵਾਰੀਆਂ ਤੋਂ, ਮਿਲਦਾ ਨਹੀਂ ਕੱਖ ਵੀ ਉਹਨਾਂ ਨੂੰ, ਉਹਨਾਂ ਦੇ ਉੱਤੇ ਸਵਾਲ ਖੜ੍ਹੇ ਹੁੰਦੇ ਆ। ਪਰ ਜਿਹੜੇ ਕਰਦੇ ਨੇ ਸੰਘਰਸ਼, ਉਹਨਾਂ ਦੇ ਕਦਮਾਂ, ਜਿਹੜੇ ਮਰਜ਼ੀ ਫੀਲਡ 'ਚ, ਉਹਨਾਂ ਦੇ ਕਦਮਾਂ ਦੇ ਵਿੱਚ ਸਫਲਤਾ ਹੁੰਦੀ ਹੈ, ਜਹਾਨ ਹੁੰਦਾ ਹੈ। ਤੇ ਇਸ ਕਰਕੇ ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ ਵੀ ਕਦੇ ਨਾ ਕਦੇ ਜ਼ਿੰਦਗੀ ਨਾਲ ਮੁਲਾਕਾਤ ਕਰਨੀ ਚਾਹੀਦੀ ਹੈ, ਜ਼ਿੰਦਗੀ ਆਸਾਨ ਹੋ ਜੂਗੀ। ਤੇ ਜ਼ਿੰਦਗੀ ਜਿਹੜੀ ਹੁੰਦੀ ਹੈ, ਜੋ ਜ਼ਿੰਦਗੀ ਨਾਲ ਗੱਲ ਕਰਦੇ ਹਾਂ, ਜ਼ਿੰਦਗੀ ਨਾਲ ਬੈਠਦੇ ਹਾਂ, ਤੇ ਫਿਰ ਇੱਕ ਜ਼ਿੰਦਗੀ ਨਾਲ ਜਦੋਂ ਮੁਲਾਕਾਤ ਹੁੰਦੀ ਹੈ, ਮੈਂ ਆਪਣੀ ਫੀਲਿੰਗ ਸ਼ੇਅਰ, ਫੀਲਿੰਗ ਨਹੀਂ, ਮੈਂ ਆਪਣੀ ਜੀਵਨ ਦੀ ਸੱਚਾਈ ਸ਼ੇਅਰ ਕਰਦਾ। ਡੌਲ 'ਤੇ ਬੈਠ ਕੇ ਮੇਰੀ ਵੀ ਜ਼ਿੰਦਗੀ ਨਾਲ ਮੁਲਾਕਾਤ ਹੋ ਗਈ ਸੀ। ਤੇ ਜ਼ਿੰਦਗੀ ਦੀ ਨਾਲ ਜਦੋਂ ਮੁਲਾਕਾਤ ਹੁੰਦੀ ਹੈ ਤੇ ਉਸ ਵੇਲੇ ਜਾਗਰੂਕਤਾ ਦੀ, ਅਵੇਅਰਨੈਸ ਦੀ ਸ਼ੁਰੂਆਤ ਹੁੰਦੀ ਹੈ, ਮਨ ਨੂੰ ਮਨ ਦੇ ਸਵਾਲ ਹੁੰਦੇ ਨੇ, ਫਿਰ ਜ਼ਿੰਦਗੀ ਦੇ ਰਸਤੇ ਵੀ ਇੱਕ ਵੱਖਰੇ, ਜਿਹਨੂੰ ਕਹੀਏ ਇੱਕ ਕਮਾਲ ਹੁੰਦੇ ਨੇ, ਹੈ ਨਾ। ਤੇ ਇਸ ਕਰਕੇ ਮੈਨੂੰ ਲੱਗਦਾ ਜੋ ਅੱਜ ਕਹਿੰਦੇ ਅਸੀਂ ਜ਼ਿੰਦਗੀ ਬਹੁਤ ਹੀ ਬਿਜ਼ੀ ਹੈ, ਮੈਨੂੰ ਲੱਗਦਾ busiest person can spend more time. ਜਿਹੜਾ ਗੁਰੂ ਨਾਨਕ ਦੇਵ ਜੀ ਫਰੀ ਨਹੀਂ ਸੀ, ਗੁਰੂ ਗੋਬਿੰਦ ਸਿੰਘ ਫਰੀ ਨਹੀਂ ਸੀ, ਇਹ ਵਿਹਲੜਾਂ ਦਾ ਕੰਮ ਵੀ ਨਹੀਂ ਹੁੰਦਾ। ਇਸ ਕਰਕੇ ਸਾਡਾ ਪਰਿਵਾਰ ਹੈ, ਮੈਨੂੰ ਲੱਗਦਾ ਜ਼ਿੰਮੇਵਾਰੀਆਂ, ਸਾਡਾ ਡਾਕਟਰ, ਸਾਡਾ ਮੈਡੀਕਲ ਪੈਰਾਮੈਡੀਕਲ ਸਟਾਫ ਸਾਰਾ ਹੀ, ਜਿਹਦੇ ਸਦਕਾ ਮੈਨੂੰ ਲੱਗਦਾ ਬਹੁਤ ਸਾਰੇ ਸਾਡੇ ਭੈਣ ਭਰਾ ਜਿਹੜੇ ਆ, ਬਜ਼ੁਰਗ ਹੈ, ਬੱਚੇ ਹੈ, ਉਹਨਾਂ ਨੂੰ ਬੜਾ ਸਹਾਰਾ ਮਿਲਿਆ।
ਹਾਂਜੀ ਵੀਰ ਜੀ, ਪ੍ਰਭ ਆਸਰਾ ਪਹਿਲੇ ਦਿਨ ਤੋਂ ਜਿੱਦਣ ਸ਼ੁਰੂਆਤ ਕੀਤੀ ਸੀ ਉਹ ਪਲ ਯਾਦ ਆਉਂਦੇ ਨੇ, ਕਿਸ ਮਕਸਦ ਨੂੰ ਲੈ ਕੇ ਕੀਤਾ ਸੀ ਤੇ ਅੱਜ ਜਿਹੜਾ ਮਕਸਦ ਉਹੀ ਉਹ ਹੈ ਜਾਂ ਫਿਰ ਲਗਭਗ ਕਿਤੇ ਨਾ ਕਿਤੇ ਜਿਹੜੇ ਆ ਆਪਣੇ ਅੰਦਰ ਦੀ ਆਤਮਾ ਨੂੰ ਪੁੱਛ ਕੇ ਸੇਵਾ ਵੱਧ ਕਰਨ ਦਾ ਚਾਅ?
ਉਸ ਵੇਲੇ ਇੱਦਾਂ ਲੱਗਦਾ ਸੀ ਵੀ ਸ਼ਾਇਦ ਸਾਡਾ Maintenance of Parents and Senior Citizen Act ਜਿਸ ਵੇਲੇ ਮੈਂ ਦੇਖ ਰਿਹਾ ਸੀ, ਉਹਦਾ ਮੈਂਟਲ ਹੈਲਥ ਐਕਟ 1987, 1987, Person with Disability Act, Juvenile Justice Act. ਮੈਂ ਕਿਹਾ ਵੀ ਨਹੀਂ, ਸ਼ਾਇਦ ਇਹ ਨਾਲ ਥੋੜ੍ਹੀ ਅਵੇਅਰਨੈਸ ਕਰਾਂਗੇ ਵੀ ਸਾਡਾ ਬਹੁਤ ਕੁਛ ਸਮਾਜ ਦੇ ਵਿੱਚ ਹੋ ਜਾਊਗਾ। ਪਰ ਬੜੀਆਂ ਫਿਰ ਮੈਂ ਸੰਨਿਆਸੀਆਂ ਕੋਲ ਵੀ ਗਿਆ, ਮੈਂ ਜੋਗੀਆਂ ਕੋਲ ਵੀ ਗਿਆ, ਅਤੇ ਮੈਂ ਹੁਣ ਕਿਹਦਾ ਨਾਮ ਲਵਾਂ ਜਿਹਦੇ ਕੋਲ ਨਹੀਂ ਗਿਆ। ਹਰ ਮੀਨਜ਼ ਮਤ, ਜਿੰਨੇ ਵੀ ਮਤ ਸੀ ਉਹਨਾਂ ਦੇ ਬਾਨੀ, ਮਤਲਬ ਜੋ ਕਹਿਣ ਦਾ ਮਤਲਬ ਬਾਨੀਆਂ ਨੂੰ ਸਲੂਟ ਹੈ, ਪਰ ਜੋ ਸਾਡੇ ਮਤਲਬ ਉਹਨਾਂ ਨੂੰ ਵੀ ਰੱਬ ਦੇ ਬੰਦੇ, ਵੀ ਹੇ ਰੱਬ ਪ੍ਰਸਤੋ, ਰੱਬ ਦੇ ਬੰਦੇ ਰੁਲ ਰਹੇ ਹੈ, ਵੀ ਰੱਬ ਦੇ ਘਰ ਦੇ ਨਾਂ 'ਤੇ ਰੋਜ਼ ਨਵੇਂ ਨਵੇਂ ਬਣਦੇ ਆ। ਆਪਾਂ ਉਹਨਾਂ ਦੇ ਘਰ ਇੱਕ ਪਿੰਡ 'ਚ ਚਾਰ ਬਣਾਉਣ ਦੀ ਬਜਾਏ ਵੀ ਕਿਉਂ ਨਾ ਇੱਕ ਘਰ ਬਣਾ ਲਈਏ, ਬਾਕੀ ਉਹਦੇ ਬੰਦਿਆਂ ਲਈ ਗੁਰੂ ਨਾਨਕ ਦੇਵ ਜੀ ਕੋਹੜੀਆਂ ਨੂੰ ਗਲ ਨਾਲ ਲਾਉਂਦੇ ਆ ਅਤੇ ਦੁਖੀਆਂ ਦਾ ਦੁੱਖ ਵੰਡਾਉਂਦੇ ਆ, ਅਤੇ ਸਾਹਿਬਜ਼ਾਦਿਆਂ ਨੇ ਸਾਰਾ ਕੁਛ ਹੀ ਲਾ ਦਿੱਤਾ ਨਾ। ਅਤੇ ਇਸ ਕਰਕੇ ਮੇਰਾ ਕਹਿਣ ਦਾ ਮਤਲਬ ਮੈਨੂੰ ਐ ਮਹਿਸੂਸ ਹੁੰਦਾ ਸੀ ਉਸ ਵੇਲੇ ਵੀ ਇਹ ਬੜੀ ਜਲਦੀ ਹੋਣਾ ਜਾਂ ਸ਼ੁਰੂ ਹੋ ਜਾਊਗਾ, ਵੀ ਐਡਾ ਵੱਡਾ ਕੋਈ ਇੱਦਾਂ ਇੰਸਟੀਚਿਊਟ, ਵੱਡੇ ਵੱਡੇ ਇੱਦਾਂ ਹੋਸਪਿਟਲ ਜਾਂ ਕੁਛ ਇੱਦਾਂ ਦੀਆਂ ਚੀਜ਼ਾਂ ਬਣਾਉਣ ਦੀ ਸ਼ਾਇਦ ਲੋੜ ਨਾ ਹੀ ਪਵੇ। ਅਤੇ ਚਲੋ ਬੜੀ ਲੰਮੀ ਚੌੜੀ ਜਿਹੀ ਗੱਲ ਆ, ਮੈਂ ਕਿਸੇ ਨਾਲ ਕੀਤੀ ਸਲਾਹ, ਪਰ ਉਹ ਜਦੋਂ ਮੈਨੂੰ ਥੋੜ੍ਹਾ ਜਿਹਾ ਮਹਿਸੂਸ ਹੋਇਆ ਕਿ ਨਹੀਂ, ਵੀ ਜਿਹਦੇ ਸੁਪਨੇ ਹੁੰਦੇ ਆ ਨਾ ਉਹਨੂੰ ਇਹ ਸਾਕਾਰ ਕਰਨੇ ਪੈਂਦੇ, ਆਪਣੇ ਸਾਡੇ ਸੁਪਨਿਆਂ 'ਤੇ ਕਿਸੇ ਹੋਰ ਨੇ ਥੋੜ੍ਹਾ ਕੰਮ ਕਰਨਾ। ਅਤੇ ਇਸ ਕਰਕੇ ਸਾਰੇ ਆਪਣੀ ਆਪਣੀ ਜਗ੍ਹਾ ਠੀਕ ਹੈ, ਪਰ ਹੁਣ ਇੱਦਾਂ ਮਹਿਸੂਸ ਹੁੰਦਾ ਵੀ ਜਿਵੇਂ ਹੁੰਦਾ ਨਾ ਵੀ ਸਾਰੇ ਸਮਾਜ ਦੇ ਵਿੱਚ ਜਿਹੜੀਆਂ ਵੱਡੀਆਂ ਨੈਸ਼ਨਲ ਹਾਈਵੇ ਹੈ ਵੀ ਉਹ ਟੁੱਟੀਆਂ ਪਈਆਂ, ਅਤੇ ਮੈਂ ਤਾਂ ਇੱਕ ਛੋਟੀ ਜਿਹੀ ਪਿੰਡ ਦੀ ਗਲੀ ਛੋਟੀ ਜਿਹੀ ਉਹਨੂੰ ਰਿਪੇਅਰ ਕਰਨ ਲੱਗਾ। ਮੈਂ ਬਹੁਤ ਵੀ ਬਹੁਤ ਮੇਰੀਆਂ ਵੱਡੀਆਂ ਜ਼ਿੰਮੇਵਾਰੀਆਂ, ਮੈਂ ਬੜਾ ਕੁਛ ਕਰਨਾ ਹੈ, ਵੀ ਇਹ ਪਰਮਾਤਮਾ ਉਹ ਸ਼ਕਤੀ ਦੇ ਜਰਾ ਕਿ ਉਹੋ ਜਿਹੀ ਕਲਾ ਦੇ ਦੇ ਹੁਣ ਵੀ ਬਸ ਮਤਲਬ ਇਹ ਉਡਾਰੀ ਲਾਉਣ ਨੂੰ ਦਿਲ ਕਰਦਾ ਵੀ ਬਹੁਤ ਭੈਣ ਭਰਾ ਉਡੀਕ ਕਰ ਰਹੇ ਹੈ। ਬਹੁਤ ਅਜੇ ਜਿਹੜੇ ਸਾਡੇ ਬਜ਼ੁਰਗ ਹੈ, ਜਦੋਂ ਮੈਂ ਨੈੱਟ 'ਤੇ ਦੇਖਦਾ ਨੈਸ਼ਨਲ ਸਰਵੇ ਦੀਆਂ ਰਿਪੋਰਟਾਂ, ਯੂਨੀਸੈਫ ਦੀਆਂ ਰਿਪੋਰਟਾਂ, National Institute for Mental Health Neuroscience Bangalore ਦੇ ਸਰਵੇ ਦੀਆਂ ਰਿਪੋਰਟਾਂ, ਕਿੰਨੇ ਭੈਣ ਭਰਾ ਸਟ੍ਰੈਸ ਕਰਕੇ ਡਿਪਰੈਸ਼ਨ ਚਲੇ ਗਏ, ਲੱਖਾਂ ਦੀ ਗਿਣਤੀ। ਬਹੁਤ ਕੁਛ ਕਰਨ ਨੂੰ ਦਿਲ ਕਰਦਾ। ਤੁਹਾਡਾ ਸਵਾਲ ਸੀ ਕਿ ਹੋਰ ਕੁਛ ਕਰਨ ਨੂੰ ਦਿਲ ਕਰਦਾ, ਮੈਂ ਕਹਿੰਦਾ ਜੇ ਹੋਇਆ ਹੀ ਕੱਖ ਨਹੀਂ, ਪਰਮਾਤਮਾ ਅੱਗੇ ਅਰਦਾਸ ਹੈ ਵੀ ਸ਼ਕਤੀ ਦੇ ਤੇ ਸਾਡੇ ਭੈਣ ਭਰਾ ਜਿਹੜੇ ਸਰੋਤੇ ਹੈਗੇ ਆ ਉਹਨਾਂ ਦੇ ਵੱਡੇ ਸੁਝਾਅ ਤੇ ਸਹਿਯੋਗ ਹੈ। ਮੈਨੂੰ ਆਸ ਹੈ ਵੀ ਸ਼ਾਇਦ ਬਹੁਤ ਕੁਛ ਹੋ ਜਾਏਗਾ। ਹਾਈ ਰਿਸਕ ਐਂਬੂਲੈਂਸਾਂ, ਬਜ਼ੁਰਗਾਂ ਦੀਆਂ ਐਂਬੂਲੈਂਸਾਂ, mobile medical unit, mobile mental health ਲਈ ਜਿਹੜੇ ਹਾਈ ਰਿਸਕ ਸੁਸਾਈਡਲ ਆਈਡੀਏਸ਼ਨ ਵਾਲੇ ਆ ਜਾਂ ਉਹਨੂੰ ਵੀ ਇਹਨਾਂ ਲਈ ਐਂਬੂਲੈਂਸਾਂ, IVR system ਲਾ ਕੇ ਇਹਨਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਬੜਾ ਕੁਛ ਕਰਨ ਦੀ ਲੋੜ ਹੈ। ਵੀ ਜ਼ਿੰਦਗੀ ਛੋਟੀ ਹੈ, ਇੱਦਾਂ ਦਾ ਟਾਸਕ ਜਿਹੜਾ ਹੈਗਾ ਉਹ ਨੀਂਦ ਨਹੀਂ ਰਹਿਣ ਦਾ, ਰਾਤ ਕਦੇ ਪੈ ਗਈ, ਇੱਦਾਂ ਦੀ ਚੀਜ਼ਾਂ ਮਨ 'ਚ ਆਉਂਦੀਆਂ।
ਲੋਹੜੀ ਦੇ ਤਿਉਹਾਰ 'ਤੇ ਪਬਲਿਕ ਨੂੰ ਕੀ ਅਪੀਲ ਕਰੋਗੇ ਜਾਂ ਆਪਣਾ ਕੋਈ ਦਿਲ ਦਾ ਵਲਵਲਾ ਕੀ ਸਾਂਝਾ ਕਰੋਗੇ?
ਮੈਂ ਕਹਿੰਦਾ ਵੀ ਜ਼ਿੰਦਗੀ ਸਾਨੂੰ ਪਰਮਾਤਮਾ ਨੇ ਦਿੱਤੀ ਹੈ ਨਾ, ਵੀ ਬਹੁਤ ਜੀ ਲਿਆ ਹੁਣ ਲੋਕਾਂ ਲਈ, ਹੁਣ ਆਪਣੇ ਲਈ ਜੀਣਾ ਸ਼ੁਰੂ ਕਰੀਏ। ਮੇਰੇ ਸਤਿਕਾਰਯੋਗ ਯੂਥ, ਵੀਰ, ਭੈਣ ਭਰਾ ਸਾਰੇ ਹੀ, ਵੀ ਲੋਕਾਚਾਰ ਨੂੰ ਛੱਡ ਦਈਏ, ਪਰੇ ਕਰ ਦਈਏ। ਲੋਕਾਚਾਰ ਕੀ ਕਹਿਣਗੇ ਲੋਕ, ਬਹੁਤ ਵੱਡਾ ਇਹ ਮਾਨਸਿਕ ਰੋਗ ਬਣਦਾ ਜਾ ਰਿਹਾ ਅੱਜ ਕੱਲ੍ਹ। ਮੈਂ ਜਦੋਂ ਵੀ ਗੱਲ ਕਰਾਂ ਲੋਕ ਕੀ ਕਹਿਣਗੇ, ਇਹ ਕਿਹੜੇ ਲੋਕ ਆ ਸਮਝ ਨਹੀਂ ਲੱਗਦੀ, ਜਿਨ੍ਹਾਂ ਨੂੰ ਸਾਡੇ ਲਈ ਇਹ ਵੀ ਨਹੀਂ ਪਤਾ ਵੀ ਅਸੀਂ ਭੁੱਖੇ ਸੌਂਦੇ ਹਾਂ, ਇਹ ਵੀ ਨਹੀਂ ਪਤਾ ਸਾਡੀਆਂ ਸਮੱਸਿਆਵਾਂ ਕੀ ਹੈ, ਸਾਡੀਆਂ ਲੋੜਾਂ ਕੀ ਹੈ।
ਯਾਰ, ਉਹਨਾਂ ਲੋਕਾਂ ਦੇ ਲਈ ਅਸੀਂ ਆਪਣੀ ਜ਼ਿੰਦਗੀ ਨੂੰ ਇੰਨਾ ਕੰਪਲਿਕੇਟਿਡ ਨਾ ਬਣਾਈਏ। ਸਟ੍ਰੈਸ ਰੇਟ ਵੱਧ ਰਿਹਾ ਹੈ, ਇਸ ਕਰਕੇ ਆਪਣੀ ਮੈਂਟਲ ਹੈਲਥ ਦਾ ਮਤਲਬ ਸਾਡੀਆਂ ਫੀਲਿੰਗ, ਸਾਡੀਆਂ ਥਾਟਸ, ਸਾਡੇ ਐਕਸ਼ਨ ਬੜੇ ਸਟਰੋਂਗ ਚਾਹੀਦੇ ਆ। ਕਲੈਰਿਟੀ ਬੇਸ ਕੌਨਫੀਡੈਂਸ ਚਾਹੀਦਾ, ਵਿਦਆਊਟ ਕਲੈਰਿਟੀ ਕੌਨਫੀਡੈਂਸ ਨਹੀਂ। ਕਲੈਰਿਟੀ ਨਾਲ ਕੰਫਰਟ ਜ਼ੋਨ ਨੂੰ ਛੱਡ ਦਈਏ। ਕੰਫਰਟ ਜ਼ੋਨ ਸਾਡਾ ਸਭ ਤੋਂ ਵੱਡਾ ਦੁਸ਼ਮਣ ਹੈ, ਜਿਹੜਾ ਸਾਨੂੰ ਕੁਛ ਕਰ ਨਹੀਂ ਦਿੰਦਾ। ਇਨਸਿਕਿਉਰਿਟੀ, ਫੀਅਰ ਨੂੰ ਛੱਡੀਏ, ਡਰ ਨੂੰ ਛੱਡੀਏ, ਨੌਲੇਜ ਲਈਏ। ਨੌਲੇਜ ਤੋਂ ਬਿਨਾਂ ਕੋਈ ਵੀ ਸ਼ਕਤੀਸ਼ਾਲੀ ਨਹੀਂ ਬਣਦਾ। ਮੈਂ ਇਹੀ ਬੇਨਤੀ ਕਰਦਾ ਆਪਣੇ ਵੀਰਾਂ ਨੂੰ, ਯੂਥ ਨੂੰ ਵੀ ਅਸਲ ਵੀ ਸਾਨੂੰ ਜਿਹੜਾ ਹੈਗਾ ਨਾ ਬੜਾ ਕਲੀਅਰ ਹੋ ਕੇ ਚੱਲਣ ਦੀ ਲੋੜ ਹੈਗੀ ਹੈ, ਤੇ ਉਹ ਦਿਨ ਦੂਰ ਨਹੀਂ ਹੈਗੇ ਜਿਸ ਦਿਨ ਅਸੀਂ ਆਪਣੇ ਪੈਰਾਂ ਤੇ ਖੜ੍ਹੇ ਹੋ ਕੇ ਵੀ ਠੀਕ ਹੈ, ਥਿਊਰੀ ਦੇ ਨਾਲ ਪ੍ਰੈਕਟੀਕਲ ਨਾਲ ਦੀ ਨਾਲ। ਸਰਕਾਰ ਨੂੰ ਵੀ ਮੈਂ ਬੇਨਤੀ ਕਰਦਾ ਵੀ ਜੇ 4 ਸਾਲ ਦੀ ਵੀ ਡਿਗਰੀ ਕਰਾਉਂਦੇ ਆ ਤਾਂ ਉਹਦੇ ਵਿੱਚ 1.5-2 ਸਾਲ ਪੜ੍ਹਾ ਦਿਓ, ਬਾਕੀ ਤਾਂ ਪ੍ਰੈਕਟੀਕਲ ਚਲਾ ਦਿਓ, ਤਾਂ ਕਿ ਬੱਚਾ ਨਿਕਲਦਾ ਹੀ ਨਾ ਉਹ ਇਹਨਾਂ ਉਹਦੇ ਅੰਦਰ ਜਿਹੜਾ ਸਕਿੱਲ ਇੰਨੀ ਕੁ ਡਿਵੈਲਪ ਹੋਈ ਹੋਵੇ ਵੀ ਉਹ ਇਹ ਨਾ ਕਹੇ ਮੈਂ ਫਰੈਸ਼ਰ ਹਾਂ। ਤੇ ਮੈਂ ਮਹਿਸੂਸ ਕਰਦਾ ਵੀ ਜੇ ਸਾਡੇ ਕੋਲ ਬੇਰੁਜ਼ਗਾਰੀ ਘੱਟ ਗਈ, ਜੇ ਸਾਡੀ ਮਤਲਬ ਸੰਸਕਾਰ ਜਿਹੜੇ ਹੈ, ਸੰਸਕਾਰ ਸਿੱਖਿਆ ਤੋਂ ਪਹਿਲਾਂ ਮਿਲਣ ਲੱਗ ਗਏ, ਸਿੱਖਿਆ ਦੌਰਾਨ ਮਿਲਣ ਲੱਗ ਗਏ, ਤੇ ਸਾਨੂੰ ਦੁਨੀਆ ਦੀ ਡੀਲਿੰਗ ਤੇ ਡਾਇਲੋਗ ਡਿਸਟਰਬ ਨਹੀਂ ਕਰੂਗੀ। ਆਪਣੇ ਕ੍ਰੋਧ ਜਿਹੜਾ ਹੁੰਦਾ ਉਹ ਕਮਜ਼ੋਰ ਕਰ ਦਿੰਦਾ। ਮੈਂ ਫਿਰ ਬੇਨਤੀ ਕਰਦਾ ਹਾਂ ਵੀ ਮਾਫ ਕਰਨਾ ਅੱਜ ਕਮਿਟਮੈਂਟ ਕਰੀਏ। ਸਟਰੋਂਗ ਲੋਕ, ਭਾਈ ਕਨ੍ਹਈਆ ਜੀ ਪਾਣੀ ਪਿਲਾਉਣ ਲੱਗ ਗਏ ਸੀ, ਗੁਰੂ ਗੋਬਿੰਦ ਸਿੰਘ ਡਰੈਸਿੰਗ ਕਰਾਉਣ ਲੱਗ ਗਏ ਸੀ, ਵੀ ਸਟਰੋਂਗ ਬਣਨਾ ਆਪਾਂ ਨੇ ਤੇ ਵੀ ਆਪਾਂ ਮਾਫ ਕਰਨ ਦੀ ਜ਼ਰੂਰ ਆਪਣੇ ਅੰਦਰ ਹੈਬਿਟ ਬਣਾਉਣੀ ਹੈ। ਜਿਹੋ ਜਿਹੀਆਂ ਆਦਤਾਂ ਬਣਾ ਲਈਆਂ, ਜੇ ਆਦਤ ਚੰਗੀ ਬਣ ਗਈ ਨਾ ਤਾਂ ਫਿਰ ਸਾਡੇ ਆਉਣ ਜੇ ਸਮਾਂ ਮਾੜਾ ਉਹਨੂੰ ਵੀ ਚੰਗਾ ਬਣਾ ਦੂਗੀ, ਜੇ ਆਦਤ ਥੋੜ੍ਹੀ ਜਿਹੀ ਕਮਜ਼ੋਰ ਬਣ ਗਈ, ਜੇ ਸਮਾਂ ਚੰਗਾ ਵੀ ਹੈ ਉਹਨੂੰ ਵੀ ਮਾੜਾ ਬਣਾ ਦੂਗੀ, ਕਮਜ਼ੋਰ ਬਣਾ ਦੂਗੀ। ਇਸ ਕਰਕੇ ਇਗਨੋਰ ਕਰਨਾ, ਜਿਹੜੀ ਚੀਜ਼ ਨੂੰ ਇਗਨੋਰ ਕਰਨਾ ਉਹਨੂੰ ਇਗਨੋਰ ਕਰਨਾ ਸਿੱਖ ਲਈਏ, ਜਿਹਨੂੰ ਮਾਫ ਕਰਨਾ ਉਹਨੂੰ ਮਾਫ ਕਰਨਾ ਸਿੱਖ ਲਈਏ, ਬਦਲੇ ਦੇ ਚੱਕਰ 'ਚ ਨਾ ਪਈਏ। ਮੈਂ ਯੂਥ ਨੂੰ ਬੇਨਤੀ ਕਰਦਾ ਹਾਂ, ਆਪਣੇ ਮੂਡ ਦਾ ਕੰਟਰੋਲ ਆਪਣੇ ਕੋਲ ਰੱਖੀਏ, ਕੋਈ ਵੀ ਸਾਡਾ ਮੂਡ ਨਾ ਆਫ ਕਰ ਸਕੇ। ਨਵੇਂ ਸਾਲ ਦੇ ਵਿੱਚ ਆਪਾਂ ਇੱਦਾਂ ਚੱਲੀਏ ਤਾਂ ਮੈਨੂੰ ਲੱਗਦਾ ਉਹ ਦਿਨ ਦੂਰ ਨਹੀਂ। ਕਦੇ ਆਇਆ ਕਰੋ ਪ੍ਰਭ ਆਸਰਾ, ਇਹ ਖਰੜ ਕੁਰਾਲੀ ਹਾਈਵੇ ਦੇ ਉੱਤੇ ਹੈ, ਤੇ ਮੈਨੂੰ ਲੱਗਦਾ ਤੁਸੀਂ ਦੇਖੋਗੇ ਕਿੰਨੇ ਪੜ੍ਹੇ ਲਿਖੇ ਇੰਨੇ ਪਤਾ ਨਹੀਂ ਕਿਹੜੀਆਂ ਘਟਨਾਵਾਂ, ਮਾੜਾ ਜਿਹਾ ਕੋਈ ਗੱਲ ਹੁੰਦੀ ਹੈ, ਬੰਦਾ ਇਸ ਤਰ੍ਹਾਂ ਦੇ ਹਾਲਾਤਾਂ 'ਚ ਪਹੁੰਚ ਜਾਂਦਾ, ਉਹ ਡਿਪੈਂਡ ਹੋ ਜਾਂਦਾ ਹੈ। ਸਾਨੂੰ ਜੇਕਰ ਏਬਲ ਬਾਡੀ ਮਿਲੀ ਹੈ, ਹੁਣ ਤੱਕ ਏਬਲ ਹੈ, ਤੇ ਸ਼ੁਕਰਾਨਾ ਕਰੀਏ ਉਸ ਪਰਮਾਤਮਾ ਦਾ, ਤੇ ਆਪਣੀ ਜ਼ਿੰਦਗੀ ਦੇ ਫੈਸਲੇ ਖੁਦ ਕਰੀਏ, ਹਾਰ ਨਾ ਮੰਨੀਏ, ਸਫਲਤਾ ਤੱਕ ਕਦਮ ਚੁੰਮੇਗੀ, ਪਰ ਸਫ਼ਰ ਪੂਰਾ ਕਰੀਏ। ਮੈਂ ਤਾਂ ਇਹੀ ਬੇਨਤੀ ਕਰਦਾ।
ਸਰ, ਮੇਰਾ ਆਖਰੀ ਸਵਾਲ ਰਹੇਗਾ, ਜਿਵੇਂ ਪ੍ਰਭ ਆਸਰਾ ਹੋਰ ਸੰਸਥਾਵਾਂ ਹੈਗੀਆਂ ਨੇ ਜਿਹੜੇ ਡਿਸੇਬਲਡ ਨੂੰ ਵੀ ਆ, ਸਾਡੇ ਬਜ਼ੁਰਗ ਜਿਹੜੇ ਮਾਪਿਆਂ ਨੂੰ ਵੀ ਸੰਭਾਲ ਲਿਆ, ਅਸੀਂ ਇਹਨਾਂ ਨੂੰ ਇੱਕ ਮਾਣ ਸਮਝੀਏ ਜਾਂ ਫਿਰ ਆਪਣੇ ਆਪ 'ਤੇ ਇੱਕ ਇਹ ਸ਼ਰਾਪ ਸਮਝੀਏ?
ਦੇਖੋ, ਤੁਹਾਡੀ ਗੱਲ ਦਾ ਇਹ ਬਹੁਪੱਖੀ, ਇਹਦਾ ਇੱਕ ਪੱਖ ਦਾ ਜਵਾਬ ਨਹੀਂ ਦੇ ਸਕਦੇ। ਜਿਹੜੇ ਬਜ਼ੁਰਗਾਂ ਦੇ ਔਲਾਦ ਨਹੀਂ ਹੋਈ, ਜਿਹੜੇ ਮਾਪਿਆਂ ਦੇ, ਜਿਨ੍ਹਾਂ ਨੇ ਸ਼ਾਦੀ ਨਹੀਂ ਕਰਾਈ, ਜਿਹੜੇ ਡਿਮੈਂਸ਼ੀਆ ਕਰਕੇ ਸੜਕਾਂ 'ਤੇ ਰੁਲ ਗਏ, ਉਹਨਾਂ ਲਈ ਰੀਹੈਬ ਸੈਂਟਰ ਹੋਣੇ ਚਾਹੀਦੇ ਆ। ਅਦਰਵਾਈਜ਼ ਉਹ ਸੜਕਾਂ 'ਤੇ ਰੁਲਣਗੇ, ਕੋਈ ਘਰ ਨਹੀਂ ਰੱਖ ਸਕਦਾ। ਜਿਹੜੇ ਸਭ ਕੁਝ ਹੋਣ ਦੇ ਬਾਵਜੂਦ, ਜੇ ਕਲਾਸ 1 ਆਫੀਸਰ ਮੈਨੂੰ ਫੋਨ ਕਰਕੇ ਕਹਿੰਦਾ ਕਿ ਬਜ਼ੁਰਗ ਨੂੰ ਦਾਖਲ ਕਰਾਉਣਾ, ਮੈਂ ਕਿਹਾ ਕੀ ਗੱਲ ਹੋ ਗਈ?
ਕਹਿੰਦੇ ਵੀ ਫੈਮਿਲੀ ਡਿਸਟਰਬ ਹੋ ਰਹੀ ਹੈ। ਮੈਂ ਕਿਹਾ ਕਿਹਦੀ ਗੱਲ ਕਰ ਰਹੇ ਹੈ? ਕਹਿੰਦਾ ਮੈਂ ਆਪਣੇ ਬਜ਼ੁਰਗ ਦੀ ਗੱਲ ਕਰ ਰਿਹਾ। ਮੈਂ ਕਿਹਾ ਗੱਲ ਕੀ ਹੋਈ ਹੈ, ਵੀ ਤੁਸੀਂ ਤਾਂ ਐਡੇ ਵੱਡੇ ਆਫੀਸਰ ਹੈ, ਹੁਣ ਐਡੀਆਂ ਵੱਡੀਆਂ ਜ਼ਿੰਮੇਵਾਰੀਆਂ ਨਿਭਾ ਰਹੇ, ਤੁਹਾਡੇ ਕੋਲੋਂ ਤਾਂ ਸੇਧ ਲੈਣੀ ਹੈ। ਕਹਿੰਦਾ ਜੀ ਚਾਹ ਦਾ ਟਾਈਮ ਨਹੀਂ ਹੁੰਦਾ, ਚਾਹ ਮੰਗ ਲੈਂਦੇ ਆ, ਰੋਟੀ ਦਾ ਟਾਈਮ ਨਹੀਂ ਹੁੰਦਾ, ਰੋਟੀ ਮੰਗ ਲੈਂਦੇ ਆ, ਸਾਰੇ ਡਿਸਟਰਬ ਹੋਏ ਹੋਏ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਹਾਂ, ਮੈਨੂੰ ਬੜਾ ਹੈਰਾਨੀ ਹੁੰਦੀ ਹੈ। ਉਹ ਕਹਿੰਦਾ ਜੀ ਫਲਾਣੀ ਜਗ੍ਹਾ 'ਤੇ ਬਜ਼ੁਰਗ ਹੈ। ਮੈਂ ਕਿਹਾ ਫਿਰ ਉਹ ਘਰ ਜਿਹੜਾ ਜਿਹੜਾ ਉੱਥੇ ਘਰ ਨੂੰ ਫਿਰ ਕਿੱਦਾਂ, ਤੁਸੀਂ ਉੱਥੇ ਰਹਿੰਦੇ ਆ, ਬਜ਼ੁਰਗ ਉੱਥੇ ਰਹਿੰਦੇ ਆ, ਜਦੋਂ ਇਹੋ ਜਿਹੇ ਵੀ ਫੋਨ ਆਉਂਦੇ ਆ ਨਾ। ਤੇ ਮੈਂ ਕਿਹਾ ਉਹ ਘਰ ਨੂੰ ਕੌਣ ਸੰਭਾਲੂ? ਕਹਿੰਦੇ ਘਰ ਨੂੰ ਤਾਂ, ਕੋਠੀ ਨੂੰ ਤਾਂ ਅਸੀਂ ਸੰਭਾਲ ਲਾਂਗੇ, ਪਰ ਬਜ਼ੁਰਗ ਨੂੰ ਨਹੀਂ ਸੰਭਾਲ ਸਕਦੇ। ਉਹ ਲਾਹਨਤ ਹੈ ਸਾਡੇ 'ਤੇ, ਬਹੁਤ ਵੱਡਾ ਸਵਾਲ ਹੈ। ਜਿੱਦਣ ਇਹੋ ਜਿਹੇ ਹੋਮ ਬਣਨੇ ਘੱਟ ਹੋ ਗਏ, ਇਹਦਾ ਮਤਲਬ ਸਾਡੇ ਅੰਦਰ ਇਨਸਾਨੀਅਤ ਆ ਗਈ। ਇਹ ਹੋਮ ਬਣਨੇ ਘਟਣੇ ਚਾਹੀਦੇ ਆ, ਵਧਣੇ ਨਹੀਂ ਚਾਹੀਦੇ, ਨਹੀਂ ਤਾਂ ਲੋਕਤੰਤਰ ਦੇ ਉੱਤੇ ਔਰ ਸਾਡੇ ਇਨਸਾਨ ਹੋਣ ਉੱਤੇ ਬਹੁਤ ਵੱਡਾ ਸਵਾਲੀਆ ਚਿੰਨ੍ਹ ਹੈ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ ਇਸ ਜਿਹੜਾ ਕਿ ਲੋਹੜੀ ਦੇ ਪਰਬ ਤੇ। ਅਸੀਂ ਪ੍ਰਭ ਆਸਰਾ ਦੀ ਟੀਮ ਦੇ ਵਿੱਚ ਪਹੁੰਚੇ ਸੀਗੇ, ਜਿੱਥੇ ਲੋਹੜੀ ਦਾ ਤਿਉਹਾਰ ਬੜੇ ਹੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ ਤੇ ਗਾਇਕ ਜਿਹੜੇ ਨੇ ਉਹ ਸਿਤਾਰੇ ਜਿਹੜੇ ਦੁਨੀਆ ਦੇ ਵਿੱਚ ਚਮਕ ਰਹੇ ਨੇ, ਇਹਨਾਂ ਸਿਤਾਰਿਆਂ ਦੇ ਕੋਲ ਪਹੁੰਚੇ ਨੇ, ਜਿਨ੍ਹਾਂ ਨੂੰ ਵੇਖਣ ਦੇ ਲਈ ਜਿਹੜੀ ਆ ਇਹ ਅੱਖ ਚਾਹੀਦੀ ਆ। ਇਹ ਅੱਖ ਜਿਹੜੀ ਆ ਪ੍ਰਭ ਆਸਰਾ ਦੇ ਕੋਲ ਜਿਹੜੀ ਆ ਹੈਗੀ ਆ। ਸੋ ਤੁਹਾਨੂੰ ਦੱਸ ਦਈਏ ਕਿ ਕਿਸ ਤਰ੍ਹਾਂ ਜਿਹੜਾ ਕਿ ਉਹਨਾਂ ਵੱਲੋਂ ਦੱਸਿਆ ਗਿਆ, ਕਿਹਾ ਗਿਆ ਕਿ ਜਿਹੜੇ ਆਪਣੇ ਬੱਚੇ ਮਾਂ ਪਿਓ ਨੂੰ ਨਹੀਂ ਸਾਂਭ ਸਕਦੇ ਤੇ ਉਹ ਕਹਿੰਦੇ ਨੇ ਕਿ ਅਸੀਂ ਡਿਸਟਰਬ ਹੁੰਦੇ ਹਾਂ। ਸੋ ਮਾਂ ਪਿਓ ਤੋਂ ਬੰਦਾ ਕਦੇ ਵੀ ਡਿਸਟਰਬ ਨਹੀਂ ਹੁੰਦਾ। ਤਾਂ ਸਾਨੂੰ ਆਪਣੀਆਂ ਇਹ ਸਮਾਜਿਕ ਦੀਆਂ ਨੈਤਿਕ ਕਦਰਾਂ ਕੀਮਤਾਂ ਜਿਹੜੀਆਂ ਨੇ ਉਹ ਸਮਝਣੀਆਂ ਪੈਣਗੀਆਂ, ਤਾਂ ਹੀ ਅਸੀਂ ਇੱਕ ਚੰਗੇ ਸਮਾਜ ਦੀ ਜਿਹੜੀ ਆ ਉਹ ਸਿਰਜਣਾ ਕਰ ਸਕਦੇ ਹਾਂ। ਸੋ ਨਵੇਂ ਕੰਟੈਂਟ ਦੇ ਨਾਲ ਮੈਂ ਫਿਰ ਹਾਜ਼ਰ ਹੋਵਾਂਗਾ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਕੈਮਰਾ ਪਰਸਨ ਜਤਨ ਕੁਮਾਰ ਦੇ ਨਾਲ ਮੈਂ ਗਗਨਦੀਪ ਸਿੰਘ ਅਨੰਦਪੁਰੀ, Riyasat News.